ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਇਸ ਨੌਜਵਾਨ ਦੀ, ਜਿਨੇ ਆਪਣੀ ਜ਼ਿੰਦਗੀ ਦੇ ਵੀਹ ਸਾਲ weight lifting ਵਿੱਚ ਲਗਾ ਦਿੱਤੇ ਅਤੇ body builder ਜਿਹੜਾ ਉਸਨੇ ਆਪਣਾ ਨਾਂ ਕਮਾਇਆ ਆਪਣੇ ਸ਼ਹਿਰ amritsar ਤੇ ਪੂਰੇ punjab ਵਿੱਚ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇੰਨੇ ਮੈਡਲਸ ਨੇ ਜਿਹੜੇ ਜਿੱਤੇ ਨੇ, ਇੰਨੀਆਂ ਟਰੋਫੀ ਜਿੱਤੀਆਂ ਨੇ ਆਪਣੇ ਵਜਨ ਤੋਂ ਵੱਧ, ਪਰ ਅੱਜ ਵੀ ਜਿਹੜਾ ਇਸ ਨੂੰ ਇਹ ਟਰੋਫੀਆਂ ਤੇ medal ਕਿਸੇ ਵੀ ਕੰਮ ਨਾ ਆਏ।
ਸਰ, ਮੈਨੂੰ ਬਹੁਤ ਸ਼ੌਂਕ ਹੀ ਹੈ ਐਕਸਰਸਾਈਜ਼ ਦਾ ਤੇ ਹਜ਼ਾਰ ਬਾਰਾਂ ਸੌ ਰੁਪਇਆ ਮੇਰੀ ਡਾਈਟ ਹੀ ਇੱਕ ਦਿਨ ਦੀ, ਤੇ ਬਹੁਤ ਜਨੂੰਨ ਮੈਨੂੰ ਐਕਸਰਸਾਈਜ਼ ਦਾ।
ਤੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਆ ਤੇ ਤੁਹਾਡੇ ਪਿਤਾ ਜੀ ਕੰਮ ਕਰਦੇ ਸੀ, ਕਿਸ ਤਰ੍ਹਾਂ ਤੁਹਾਡਾ ਜਿਹੜਾ ਡਾਈਟ ਦਾ ਖਰਚਾ ਸੀ ਉਹ ਚੱਕਦੇ ਸੀ, ਕਿਸ ਤਰ੍ਹਾਂ ਤੁਹਾਡਾ ਜਿਹੜਾ ਭਲਵਾਨੀ ਦਾ ਖਰਚਾ ਚੱਲਦਾ ਸੀ?
ਸਰ, ਮੈਡਲਾਂ ਦੀ ਤਾਂ ਕੋਈ ਗਿਣਤੀ ਨਹੀਂ, ਮੈਂ ਗਿਣ ਨਹੀਂ ਸਕਦਾ ਕਿੱਥੇ ਕਿੱਥੇ ਰੱਖੇ, ਕਿੱਥੇ ਕਿੱਥੇ ਗਏ, ਕਿੱਥੇ ਕਿੱਥੇ ਨਹੀਂ। ਟਰੋਫੀਆਂ ਹੀ ਬਹੁਤ ਜ਼ਿਆਦਾ ਵਾ। ਮੈਂ ਅੱਜ ਤੱਕ medal South Asia, Asia, Sheru classic ਜੋ ਮੇਰਾ medal ਹੈ, ਮਿਸਟਰ ਇੰਡੀਆ ਜੋ ਸਿਲਵਰ medal ਹੈ ਮੇਰਾ, ਛੇ ਸੱਤ ਵਾਰ ਨਾਰਥ ਇੰਡੀਆ, ਸੱਤ ਅੱਠ ਵਾਰੀ ਮਿਸਟਰ punjab ਬਣ ਚੁੱਕਿਆ ਵਾਂ। ਸਰ, ਸ- ਸਰਕਾਰ ਨੇ ਤਾਂ ਮੇਰਾ ਸਾਥ ਨਹੀਂ ਦਿੱਤਾ ਕੋਈ ਵੀ, ਸਰਕਾਰ ਦਾ ਤਾਂ ਮੈਨੂੰ ਬੁਰਾ ਨਹੀਂ ਇੱਧਰ, ਪਰ ਮੈਂ ਆਪਣੀ ਮਿਹਨਤ ਜਾਰੀ ਰੱਖੀ ਹੈ। ਫਿਲਹਾਲ ਅਜੇ ਵੀ ਕਰਨੇ ਵਾਂ, ਪਰ ਸਰਕਾਰ ਨੇ ਮੇਰਾ ਸਾਥ ਕੋਈ ਨਹੀਂ ਦਿੱਤਾ ਅਜੇ ਤੱਕ।
ਪਰ ਕਿਸ ਤਰ੍ਹਾਂ ਦੇਖਦੇ ਹੋ, ਵੀਹ ਸਾਲ ਹੋ ਗਿਆ, ਵੀਹ ਸਾਲ ਬੜਾ ਲੰਮਾ ਸਮਾਂ ਹੁੰਦਾ ਵਾ। ਵੀਹ ਸਾਲ ਵਿੱਚ ਕਈ ਸਰਕਾਰਾਂ ਆਉਂਦੀਆਂ ਨੇ, ਕਈ ਸਰਕਾਰਾਂ ਜਾਂਦੀਆਂ ਨੇ ਤੇ ਹਮੇਸ਼ਾ ਸਰਕਾਰਾਂ ਦਾਅਵੇ ਕਰਦੀਆਂ ਨੇ ਵੀ ਸਪੋਰਟਸ ਕੋਟੇ ਨੂੰ ਹਮੇਸ਼ਾ ਪਹਿਲ ਦਿੱਤੀ ਜਾਂਦੀ ਹੈ, ਚਾਹੇ ਕਿਸੇ ਵੀ ਨੌਕਰੀ ਵਿੱਚ। ਫਿਰ ਤੁਹਾਡਾ ਕਿਉਂ ਨਹੀਂ ਸਾਥ ਦਿੱਤਾ ਅੱਜ ਤੱਕ, ਤੁਹਾਡੀ ਕਿਉਂ ਨਹੀਂ ਬਾਂਹ ਫੜੀ ਅੱਜ ਤੱਕ ਕਿਸੇ ਨੇ?
ਇੱਕ ਵਾਰੀ ਮੈਂ ਆਈ ਜੀ ਡੀ ਆਈ ਜੀ ਕੋਲ ਵੀ ਗਿਆ ਸੀ, ਡੀ ਆਈ ਜੀ ਨੇ ਕਿਹਾ ਵੀ ਚਲੋ ਤੁਹਾਨੂੰ ਰੱਖ ਲੈਂਦੇ ਆ, ਇਹ ਫਾਰਮ ਭਰ ਦਿਓ ਫਿਲਹਾਲ। ਔਰ ਕੰਪੀਟੀਸ਼ਨ ਹੋਇਆ ਸੀ punjab ਪੁਲਿਸ ਵਾਲਿਆਂ ਦਾ, ਮੈਂ ਸਭ ਨੂੰ ਤਗੜਾ ਸੀ, ਪਰ ਫਿਰ ਵੀ ਉਹਨਾਂ ਨੇ ਨਹੀਂ ਰੱਖਿਆ ਮੈਨੂੰ। ਮੇਰਾ ਦਿਲ ਟੁੱਟ ਟੁੱਟ ਚੁੱਕਿਆ, ਕਿਉਂਕਿ ਜੇ ਪੈਸਾ ਵਾ ਤਾਂ ਸਭ ਕੁਛ ਹੈ, ਜੇ ਨੌਕਰੀ ਨਹੀਂ ਮਿਲੀ ਤੇ ਮੈਂ ਟਰੋਫੀਆਂ ਨੂੰ ਕੀ ਕਰਨਾ ਵਾ? ਟਰੋਫੀਆਂ ਬੇਕਾਰ ਹੈਗੀਆਂ ਮੇਰੇ ਲਈ। ਸਰਕਾਰਾਂ ਇਹੋ ਜਿਹੀਆਂ ਆ ਗਈਆਂ ਵੀ ਉਹਨਾਂ ਨੇ ਮੇਰਾ ਦਿਲ ਤੋੜ ਕੇ ਰੱਖਤਾ ਇੱਕ ਵਾਰੀ। ਮੈਂ ਤੇ ਸਮਝਿਆ ਵੀ ਸ਼ਾਇਦ ਵਧੀਆ medal ਲਿਆ ਕੇ ਨੂੰ ਜੋਬ ਮਿਲੂਗੀ, ਪਰ ਫਿਰ ਵੀ ਉਹੀ ਲੋਕਾਂ ਜਿੰਮਾਂ 'ਚ ਕੋਚ ਸਿਰਦਰਦੀ, ਓਨਰ ਦਬਕੇ ਮਾਰਦੇ ਆ, ਇਹ ਕਰੋ, ਇਹ ਕਰੋ, ਇਹ ਕਰੋ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਸਰ।
ਮੇਰੇ ਪੈਦਲ ਜਾਣ ਦੇ ਵਿੱਚ ਮੇਰੇ ਵੱਡੇ ਭਰਾ ਨੂੰ ਦੁੱਖ ਹੋਇਆ, ਉਹਨਾਂ ਨੂੰ ਮੈਂ ਸਾਈਕਲ ਲੈ ਕੇ ਦਿੱਤਾ। ਸਾਈਕਲ ਤੋਂ ਬਾਅਦ ਫਿਰ ਹੌਲੀ ਹੌਲੀ ਸੈਕਿੰਡ ਹੈਂਡ ਮੋਟਰਸਾਈਕਲ ਲੈ ਕੇ ਦਿੱਤਾ। ਫਿਲਹਾਲ ਅਜੇ ਤੱਕ ਮੈਂ ਮੋਟਰਸਾਈਕਲ 'ਤੇ ਹੀ ਹਾਂ ਜ਼ਿਆਦਾਤਰ, ਸੈਕਿੰਡ ਹੈਂਡ ਮੋਟਰਸਾਈਕਲ 'ਤੇ। ਔਰ ਤੋਂ ਹੀ ਮੈਂ gym ਜਾਂਦਾ, ਔਰ ਤੋਂ ਆਉਂਦਾ ਵਾਂ ਜ਼ਿਆਦਾਤਰ। ਅਤੇ ਮੇਰੇ ਵੱਡੇ ਭਰਾ ਦਾ ਬੜਾ ਯੋਗਦਾਨ ਆ ਮੇਰੇ ਨਾਲ। ਸਰ, ਸਰਕਾਰ ਹੈਗੀ ਪੈਸੇ ਦੀ ਭੁੱਖੀ, ਉਹ ਮੰਗਦੀ ਪੈਸਾ। ਕੋਈ ਪੈਸਾ ਹੁੰਦਾ ਤੇ ਮੈਂ ਆਪਣਾ gym ਖੋਲ੍ਹਦਾ, gym ਹੁੰਦਾ ਮੈਂ ਆਪ ਓਨਰ ਬਣਦਾ।
ਪਰ ਕੀ ਲੱਗਦਾ ਵੀ ਜਿਹੜੀ ਗੇਮ ਆ ਉਹ ਸ਼ਾਇਦ ਗਰੀਬ ਬੰਦੇ ਵਾਸਤੇ ਨਹੀਂ ਬਣੀ? ਕੀ ਲੱਗਦਾ ਤੁਹਾਡੀ ਗੱਲ ਜਿਹੜੀ ਸੱਚਾਈ ਹੈ?
ਹਾਂਜੀ ਸਰ, ਉਹ ਗਰੀਬ ਵਾਸਤੇ ਨਹੀਂ ਬਣੀ, ਉਹਨਾਂ ਵਾਸਤੇ ਬਣੀ ਹੈ ਜਿਹਨਾਂ ਕੋਲ ਬਹੁਤ ਜ਼ਿਆਦਾ ਪੈਸਾ ਵਾ। ਕੋਈ ਇਹ ਗੇਮ ਹੈਗੀ ਪੈਸੇ ਦੀ ਸਰ। ਨਹੀਂ ਸਰ, ਅੱਜ ਤੱਕ ਕਿਸੇ ਨੇ ਨਹੀਂ ਆਇਆ, ਕੋਈ ਨਹੀਂ ਆਇਆ ਇੱਥੇ। ਸਿਰਫ ਮੇਰੇ ਬ੍ਰਦਰ ਹੀ ਮੇਰੇ ਨਾਲ ਰਹੇ ਆ ਇੱਧਰ, ਹੋਰ ਕੋਈ ਨਹੀਂ ਮੇਰੇ ਨਾਲ ਆਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਇਸ ਨੌਜਵਾਨ ਦੀ ਜਿਹਨੇ ਆਪਣੀ ਜ਼ਿੰਦਗੀ ਦੇ ਵੀਹ ਸਾਲ ਵੇਟ ਲਿਫਟਿੰਗ ਵਿੱਚ ਲਗਾ ਦਿੱਤੇ ਅਤੇ body builder ਜਿਹੜਾ ਕਿ ਉਸਨੇ ਆਪਣਾ ਨਾਂ ਕਮਾਇਆ ਆਪਣੇ ਸ਼ਹਿਰ amritsar ਤੇ ਪੂਰੇ punjab ਵਿੱਚ। ਪਰ ਘਰ ਦੇ ਹਾਲਾਤ ਅੱਜ ਵੀ ਜਿਹੜੇ ਇਸ ਦੇ ਨਾਜ਼ੁਕ ਨੇ। ਅੱਜ ਵੀ ਜਿਹੜਾ ਉਹ ਭਲਵਾਨ ਆ ਗਰੀਬੀ ਵਿੱਚ ਜਿਹੜਾ ਕਿ ਉਹ ਜੂਝ ਰਿਹਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇੰਨੇ medal ਉਸਨੇ ਜਿਹੜੇ ਜਿੱਤੇ ਨੇ, ਇੰਨੀਆਂ ਟਰੋਫੀ ਜਿੱਤੀਆਂ ਨੇ ਆਪਣੇ ਵਜਨ ਤੋਂ ਵੱਧ, ਪਰ ਅੱਜ ਵੀ ਜਿਹੜਾ ਇਸ ਨੂੰ ਇਹ ਟਰੋਫੀਆਂ ਤੇ medal ਕਿਸੇ ਵੀ ਕੰਮ ਨਾ ਆਏ। ਜੇ ਅਸੀਂ ਗੱਲ ਕਰ ਰਹੇ ਹਾਂ amritsar ਦੇ ਰਹਿਣ ਵਾਲੇ ਰਮੇਸ਼ ਕੁਮਾਰ ਦੀ, ਰਮੇਸ਼ ਕੁਮਾਰ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਰਮੇਸ਼ ਕੁਮਾਰ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਰਮੇਸ਼ ਕੁਮਾਰ ਜੀ, ਮੈਨੂੰ ਦੱਸੋ ਵੀ ਅ, ਭਲਵਾਨੀ ਦਾ ਸ਼ੌਂਕ ਜਿਹੜਾ ਤੁਹਾਨੂੰ ਵੇਟ ਲਿਫਟਿੰਗ ਦਾ ਸ਼ੌਂਕ ਸੀ, ਕਿੰਨੀ ਉਮਰ 'ਚ ਤੁਹਾਨੂੰ ਜਿਹੜਾ ਸੀ ਇਹ ਸ਼ੌਂਕ ਪੈ ਗਿਆ ਸੀ?
ਸਰ, ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ, ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ।
ਠੀਕ ਹੈ, ਤੇ ਮੈਨੂੰ ਦੱਸੋ ਵੀ ਅ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇੰਨੇ ਸਰੀਰ ਬਣਾਉਣ ਵਾਸਤੇ? ਕਿੰਨੀ ਕੁ ਰੋਜ਼ ਦੇ ਤੁਹਾਡਾ ਖੁਰਾਕ ਸੀ, ਡਾਈਟ ਸੀ? ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਸਰ, ਮੈਨੂੰ ਬਹੁਤ ਸ਼ੌਂਕ ਹੀ ਹੈ ਐਕਸਰਸਾਈਜ਼ ਦਾ ਅਤੇ ਹਜ਼ਾਰ ਬਾਰਾਂ ਸੌ ਰੁਪਇਆ ਮੇਰੀ ਡਾਇਟ ਸੀ ਇੱਕ ਦਿਨ ਦੀ, ਅਤੇ ਬਹੁਤ ਜਨੂੰਨ ਸੀ ਮੈਨੂੰ ਐਕਸਰਸਾਈਜ਼ ਦਾ।
ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਆ ਤੇ ਤੁਹਾਡੇ ਪਿਤਾ ਜੀ ਕੰਮ ਕਰਦੇ ਸੀ, ਕਿਸ ਤਰ੍ਹਾਂ ਤੁਹਾਡਾ ਜਿਹੜਾ ਡਾਈਟ ਦਾ ਖਰਚਾ ਸੀ ਉਹ ਚੱਕਦੇ ਸੀ, ਕਿਸ ਤਰ੍ਹਾਂ ਤੁਹਾਡਾ ਜਿਹੜਾ ਭਲਵਾਨੀ ਦਾ ਖਰਚਾ ਚੱਲਦਾ ਸੀ ਉਹ?
ਪਿਤਾ ਜੀ ਮੇਰੇ ਖਾ ਖਾਨਾ ਪੇਪਰ ਮਿਲ 'ਚ ਜੋਬ ਕਰਦੇ ਸੀ ਅਤੇ ਭਾਜੀ ਹੁਣੀ ਮੇਰੇ gym ਚਲਾਉਂਦੇ ਸੀ, ਛੋਟਾ ਜਿਹਾ gym ਹੀ ਕੋਈ, ਅਤੇ ਉਹ ਮੇਰੀ ਡਾਇਟ ਪੂਰੀ ਕਰਦੇ ਰਹੇ ਜ਼ਿਆਦਾਤਰ। ਆਪ ਵੀ ਥੋੜ੍ਹਾ ਬਹੁਤਾ ਟ੍ਰੇਨਿੰਗ ਟਰੂਨਿੰਗ ਕਰਾ ਕਰਦਾ ਰਿਹਾ ਵਾਂ ਅਤੇ ਇੱਥੋਂ ਤੱਕ ਮੇਰੇ ਹਾਲਾਤ ਹੀ ਜ਼ਿਆਦਾਤਰ।
ਤੇ ਮੈਨੂੰ ਦੱਸੋ ਵੀ ਰਮੇਸ਼ ਜੀ, ਹੁਣ ਤੱਕ ਤੁਸੀਂ ਕਿੰਨੇ ਕੁ medal ਜਿੱਤ ਚੁੱਕੇ ਹੋ, ਕਿੰਨੇ ਕੁ ਟਰੋਫੀਆਂ ਜਾ ਚੁੱਕੇ ਹੋ ਤੇ ਕਿੱਥੇ ਕਿੱਥੇ ਤੁਸੀਂ ਜਾ ਕੇ ਹੁਣ ਤੱਕ ਕੰਪੀਟੀਸ਼ਨ ਲੜ ਚੁੱਕੇ ਹੋ ਹੁਣ ਤੱਕ?
ਸਰ, ਮੈਡਲਾਂ ਦੀ ਤਾਂ ਕੋਈ ਗਿਣਤੀ ਨਹੀਂ, ਮੈਂ ਗਿਣ ਨਹੀਂ ਸਕਦਾ ਕਿੱਥੇ ਕਿੱਥੇ ਰੱਖੇ, ਕਿੱਥੇ ਕਿੱਥੇ ਗਏ, ਕਿੱਥੇ ਕਿੱਥੇ ਨਹੀਂ। ਟਰੋਫੀਆਂ ਵੀ ਬਹੁਤ ਜ਼ਿਆਦਾ ਵਾ ਅਤੇ ਫਿਲਹਾਲ ਮੈਂ ਅੱਜ ਤੱਕ medal South Asia, Asia ਸ਼ੇਰੂ ਕਲਾਸੀ 'ਚੋਂ ਮੇਰਾ medal ਹੈ, ਮਿਸਟਰ ਇੰਡੀਆ 'ਚੋਂ ਸਿਲਵਰ medal ਹੈ ਮੇਰਾ। ਛੇ ਸੱਤ ਵਾਰ ਨਾਰਥ ਇੰਡੀਆ, ਸੱਤ ਅੱਠ ਵਾਰੀ ਮਿਸਟਰ punjab ਬਣ ਚੁੱਕਿਆ ਵਾਂ।
ਤੇ ਮੈਨੂੰ ਦੱਸੋ ਵੀ ਇੰਨਾ ਨਾਂ ਕਮਾਉਣ ਦੇ ਬਾਵਜੂਦ ਵੀ ਅੱਜ ਵੀ ਰਮੇਸ਼ ਕੁਮਾਰ ਜਿੱਥੋਂ ਦਾ ਸ਼ੁਰੂ ਹੋਇਆ ਸੀ, ਅੱਜ ਵੀ ਰਮੇਸ਼ ਕੁਮਾਰ ਉੱਥੇ ਜਗ੍ਹਾ ਤੇ ਖੜਾ, ਕਿਉਂ ਨਹੀਂ ਚੰਗਾ ਮਕਾਮ ਮਿਲ ਸਕਿਆ? ਕਿਉਂਕਿ ਕਿਉਂ ਨਹੀਂ ਅੱਜ ਤੱਕ ਤੁਹਾਨੂੰ ਨੌਕਰੀ ਮਿਲ ਸਕੀ? ਸਰਕਾਰ ਅਕਸਰ ਦਾਅਵੇ ਕਰਦੀਆਂ ਨੇ ਵੀ ਜਿਹੜਾ ਵੀ ਭਲਵਾਨੀ ਖੇਤੀ ਜਾਂ ਜਿਹੜਾ ਵੀ ਸਪੋਰਟਸ ਕੋਟੇ 'ਚ ਆਉਂਦਾ ਵਾ, ਉਸ ਨੂੰ ਚੰਗੀ ਨੌਕਰੀ ਮਿਲਦੀ ਆ, ਉਸ ਨੂੰ ਚੰਗੀ ਖੁਰਾਕ ਮਿਲਦੀ ਆ, ਪਰ ਤੁਸੀਂ ਤੁਹਾਨੂੰ ਕਿਉਂ ਨਹੀਂ ਅੱਜ ਤੱਕ ਨੌਕਰੀ ਮਿਲੀ?
ਸਰ, ਸ- ਸਰਕਾਰ ਨੇ ਤਾਂ ਮੇਰਾ ਸਾਥ ਨਹੀਂ ਦਿੱਤਾ ਕੋਈ ਵੀ। ਸਰਕਾਰ ਦਾ ਤਾਂ ਮੈਨੂੰ ਪਤਾ ਨਹੀਂ ਜ਼ਿਆਦਾਤਰ, ਪਰ ਮੈਂ ਆਪਣੀ ਮਿਹਨਤ ਜਾਰੀ ਰੱਖੀ ਹੈ। ਫਿਲਹਾਲ ਹਜੇ ਵੀ ਕਰਨੇ ਵਾਂ, ਪਰ ਸਰਕਾਰ ਨੇ ਮੇਰਾ ਸਾਥ ਕੋਈ ਨਹੀਂ ਦਿੱਤਾ ਅਜੇ ਤੱਕ।
ਪਰ ਕਿਸ ਤਰ੍ਹਾਂ ਦੇਖਦੇ ਹੋ, ਵੀਹ ਸਾਲ ਹੋ ਗਿਆ, ਵੀਹ ਸਾਲ ਬੜਾ ਲੰਮਾ ਸਮਾਂ ਹੁੰਦਾ ਵਾ। ਵੀਹ ਸਾਲ ਵਿੱਚ ਕਈ ਸਰਕਾਰਾਂ ਆਉਂਦੀਆਂ ਨੇ, ਕਈ ਸਰਕਾਰਾਂ ਜਾਂਦੀਆਂ ਨੇ ਤੇ ਹਮੇਸ਼ਾ ਸਰਕਾਰਾਂ ਦਾਅਵੇ ਕਰਦੀਆਂ ਨੇ ਵੀ ਸਪੋਰਟਸ ਕੋਟੇ ਨੂੰ ਹਮੇਸ਼ਾ ਪਹਿਲ ਦਿੱਤੀ ਜਾਂਦੀ ਹੈ, ਚਾਹੇ ਕਿਸੇ ਵੀ ਨੌਕਰੀ ਵਿੱਚ। ਫਿਰ ਤੁਹਾਡਾ ਕਿਉਂ ਨਹੀਂ ਸਾਥ ਦਿੱਤਾ ਅੱਜ ਤੱਕ? ਤੁਹਾਡੀ ਕਿਉਂ ਨਹੀਂ ਬਾਂਹ ਫੜੀ ਅੱਜ ਤੱਕ ਕਿਸੇ ਨੇ?
ਸਰ, ਮੇਰੀ ਬਾਂਹ, ਮੈਂ ਤੇ ਜ਼ਿਆਦਾਤਰ ਬਹੁਤ ਜ਼ਿਆਦਾ ਮਿਹਨਤ ਕੀਤੀ। ਇੱਕ ਵਾਰੀ ਮੈਂ ਆਈ ਜੀ ਡੀ I ਜੀ ਕੋਲ ਵੀ ਗਿਆ ਸੀ। ਡੀ I ਜੀ ਨੇ ਕਿਹਾ ਵੀ ਚਲੋ ਤੁਹਾਨੂੰ ਰੱਖ ਲੈਂਦੇ ਆ, ਇਹ ਡੇ ਫਾਰਮ ਭਰ ਦਿਓ ਫਿਲਹਾਲ। ਔਰ ਕੰਪੀਟੀਸ਼ਨ ਹੋਇਆ ਸੀ ਪੰਜਾਬ ਪੁਲਿਸ ਵਾਲਿਆਂ ਦਾ, ਮੈਂ ਸਭ ਨਾਲੋਂ ਤਗੜਾ ਸੀ, ਪਰ ਫਿਰ ਵੀ ਉਹਨਾਂ ਨੇ ਨਹੀਂ ਰੱਖਿਆ ਮੈਨੂੰ।
ਅਸੀਂ ਦੇਖਿਆ ਵੀ ਤੁਹਾਨੂੰ ਐਡੀਆਂ ਤਗੜੀਆਂ ਤੁਸੀਂ ਟਰੋਫੀ ਜਿੱਤੀਆਂ ਨੇ, ਪਰ ਅੱਜ ਵੀ ਟਰੋਫੀਆਂ ਉੱਤੇ ਇੰਨਾ ਘੱਟਾ ਪਿਆ ਹੋਇਆ, ਇੰਨੀ ਕੁ ਉੱਤੇ ਮਿੱਟੀ ਜੰਮੀ ਹੋਈ ਆ, ਕਿਤੇ ਮਨ ਨਹੀਂ ਦੁਖੀ ਹੁੰਦਾ ਵੀ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਅੱਜ ਵੀ ਜੇ ਇਹਨਾਂ ਮੈਡਲਾਂ ਉੱਤੇ ਜਾਂ ਇੰਨੀਆਂ ਟਰੋਫੀਆਂ 'ਤੇ ਇੰਨੀ ਮਿੱਟੀ ਪਈ ਆ ਕਿ ਲੱਗਦਾ ਨਹੀਂ ਵੀ ਵੀਹ ਸਾਲ ਜ਼ਿੰਦਗੀ ਕਿਤੇ ਖਰਾਬ ਹੋ ਗਏ ਨੇ?
ਸਰ, ਮਿੱਟੀ ਦਾ ਤਾਂ ਮੈਨੂੰ ਪਤਾ ਨਹੀਂ ਜ਼ਿਆਦਾਤਰ, ਪਤਾ ਕਿਉਂ ਜ਼ਿਆਦਾਤਰ ਮੇਰਾ ਦਿਲ ਟੁੱਟ ਟੁੱਟ ਚੁੱਕਿਆ, ਕਿਉਂਕਿ ਜੇ ਪੈਸਾ ਵਾ ਤਾਂ ਸਭ ਕੁਛ ਹੈ। ਜੇ ਨੌਕਰੀ ਨਹੀਂ ਮਿਲੀ ਤਾਂ ਮੈਂ ਟਰੋਫੀਆਂ ਨੂੰ ਵੀ ਕਰਨਾ ਵਾ? ਟਰੋਫੀਆਂ ਬੇਕਾਰ ਹੈਗੀਆਂ ਮੇਰੇ ਲਈ।
ਮੈਨੂੰ ਇਸ ਤੋਂ ਵੀ ਜਦੋਂ ਨਵਾਂ ਨਵਾਂ ਤੁਸੀਂ ਜਦੋਂ gym ਜੁਆਇਨ ਕੀਤਾ ਸੀ, ਨਵਾਂ ਨਵਾਂ ਜਦੋਂ body builder ਕੰਪੀਟੀਸ਼ਨ ਜਿੱਤ ਗਿਆ ਸੀ, ਪਹਿਲੀ ਟਰੋਫੀ ਮਿਲੀ ਸੀ, ਮਨ ਨੂੰ ਕਿੰਨੀ ਖੁਸ਼ੀ ਹੋਈ ਸੀ ਵੀ ਅੱਜ ਜ਼ਿੰਦਗੀ ਦਾ ਪਹਿਲਾ ਪੜਾਅ ਸ਼ੁਰੂ ਕਰ ਦਿੱਤਾ ਗਾ, ਹੁਣ ਲੱਗਦਾ ਵੀ ਗਾਂਹ ਹੁਣ ਤਰੱਕੀ ਤਰੱਕੀ ਹੋਣੀ ਹੈ?
ਸਰ, ਜਦੋਂ ਮੈਨੂੰ ਟ- ਪਹਿਲੀ ਟਰੋਫੀ ਮਿਲੀ, ਮੇਰੇ ਤੋਂ ਜ਼ਿਆਦਾ ਮੇਰੇ ਬ੍ਰਦਰ ਖੁਸ਼ ਸੀ, ਮੇਰੇ ਡੈਡੀ ਖੁਸ਼ ਸੀ, ਪਰ ਮੈਨੂੰ ਉਸ ਵੇਲੇ ਇੰਨੀ ਜ਼ਿਆਦਾ ਖੁਸ਼ੀ ਨਹੀਂ, ਕਿਉਂਕਿ ਮੈਂ ਬਹੁਤ ਤਗੜੇ ਮੁਕਾਮ ਤੱਕ ਪਹੁੰਚਣਾ ਚਾਹੁੰਦਾ ਸੀ ਤਾਂ ਕਰਕੇ। ਪਰ ਮੈਂ ਉਹਨਾਂ ਨੂੰ ਦੱਸਣਾ ਨਹੀਂ ਚਾਹੁੰਦਾ ਮੈਂ ਕਿਹੜੇ ਮੁਕਾਮ ਤੱਕ ਪਹੁੰਚਣਾ ਚਾਹੁੰਦਾ ਵਾਂ। ਪਰ ਸਰਕਾਰਾਂ ਇਹੋ ਜਿਹੀਆਂ ਆ ਗਈਆਂ ਵੀ ਉਹਨਾਂ ਨੇ ਮੇਰਾ ਦਿਲ ਤੋੜ ਕੇ ਰੱਖਤਾ ਇੱਕ ਵਾਰੀ। ਮੈਂ ਤਾਂ ਸਮਝਿਆ ਵੀ ਸ਼ਾਇਦ ਵਧੀਆ medal ਲਿਆ ਕੇ ਨੌ ਜੋਬ ਮਿਲੂਗੀ, ਪਰ ਫਿਰ ਵੀ ਉਹੀ ਲੋਕਾਂ ਜਿੰਮਾਂ 'ਚ ਕੋਚ ਸਿਰਦਰਦੀ, ਓਨਰ ਦਬਕੇ ਮਾਰਦੇ ਆ, ਇਹ ਕਰੋ, ਇਹ ਕਰੋ, ਇਹ ਕਰੋ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਸਰ। ਕੋਈ ਸਰਕਾਰੀ ਨੌਕਰੀ ਦੀ ਜੀ ਮੈਨੂੰ ਹੁਣ ਮੈਂ ਆਸ ਹੀ ਤੋੜ ਬੈਠਾ ਆਪਣੇ ਤੋਂ।
ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ ਵੇਟ ਲਿਫਟਿੰਗ ਦੀ ਜਾਂ ਜਦੋਂ ਸ਼ੌਂਕ ਸੀ ਤੁਹਾਨੂੰ ਪ- ਸਰੀਰ ਬਣਾਉਣ ਦਾ, ਉਦੋਂ ਫਿਰ ਕਿੰਨੀ ਕੁ ਮਿਹਨਤ ਕਰਨੀ ਪਈ? ਘਰੋਂ ਫਿਰ ਕਿੰਨੀ ਕੁ ਦੂਰ gym ਸੀ, ਕਿਸ ਤਰ੍ਹਾਂ ਜਾਂਦੇ ਸੀ ਡੇਲੀ gym ਤੇ ਕਿੰਨੇ ਕਿੰਨੇ ਘੰਟਾ ਤੁਸੀਂ ਸਰੀਰ ਜਿਹੜਾ ਲੋਹੇ ਨਾਲ ਲੋਹਾ ਹੋਣਾ ਪੈਂਦਾ ਸੀ?
ਸਰ, ਅੱਧੇ ਘੰਟੇ ਦਾ ਰਸਤਾ ਹੈ, ਅੱਧਾ ਘੰਟਾ ਆਉਣਾ, ਅੱਧਾ ਘੰਟਾ ਜਾਣ ਲੱਗਦਾ। ਮੈਂ ਪੈਦਲ ਜਾਂਦਾ ਸੀ, ਠੀਕ ਨਹੀਂ? ਮੇਰੇ ਪੈਦਲ ਜਾਣ ਦੇ ਵਿੱਚ ਮੇਰੇ ਵੱਡੇ ਭਰਾ ਨੂੰ ਦੁੱਖ ਹੋਇਆ, ਉਹਨਾਂ ਨੂੰ ਮੈਂ ਸਾਈਕਲ ਲਿਆ ਕੇ ਦਿੱਤਾ। ਸਾਈਕਲ ਤੋਂ ਬਾਅਦ ਫਿਰ ਹੌਲੀ ਹੌਲੀ ਸੈਕਿੰਡ ਹੈਂਡ ਮੋਟਰਸਾਈਕਲ ਲਿਆ ਕੇ ਦਿੱਤਾ। ਫਿਲਹਾਲ ਹਜੇ ਤੱਕ ਮੈਂ ਮੋਟਰਸਾਈਕਲ 'ਤੇ ਹੀ ਹਾਂ ਜ਼ਿਆਦਾਤਰ, ਸੈਕਿੰਡ ਹੈਂਡ ਮੋਟਰਸਾਈਕਲ 'ਤੇ। ਔਰ ਤੋਂ ਹੀ ਮੈਂ gym ਜਾਂਦਾ, ਔਰ ਤੋਂ ਆਉਂਦਾ ਵਾਂ ਜ਼ਿਆਦਾਤਰ। ਅਤੇ ਮੇਰੇ ਵੱਡੇ ਭਰਾ ਦਾ ਬੜਾ ਯੋਗ- ਯੋਗਦਾਨ ਆ ਮੇਰੇ ਨਾਲ।
ਰਮੇਸ਼ ਕੁਮਾਰ ਜੀ, ਮੈਨੂੰ ਇਸ ਸਰਕਾਰਾਂ ਅਕਸਰ ਦਾਅਵੇ ਕਰਦੀਆਂ ਨੇ ਵੀ ਅਸੀਂ ਹਮੇਸ਼ਾ ਭਲਵਾਨਾਂ ਨੂੰ, ਜਿਵੇਂ ਗੱਲ ਕੀਤੀ ਆ ਵੀ ਜਿਹੜਾ ਵੀ ਸਰੀਰ ਬਣਾਉਂਦਾ ਜਾਂ ਜਿਹੜਾ ਵੀ ਸਪੋਰਟਸ ਕੋਟੇ 'ਚ ਆਉਂਦਾ, ਅਸੀਂ ਨੌਕਰੀ ਪਹਿਲ ਦੇ ਆਧਾਰ 'ਤੇ ਦਿੰਦੇ ਹਾਂ। ਫਿਰ ਤੁਹਾਨੂੰ ਕਿਉਂ ਨਹੀਂ ਨੌਕਰੀ ਮਿਲੀ ਅੱਜ ਤੱਕ? ਤੁਹਾਡੀ ਕਿਉਂ ਨਹੀਂ ਕਿਸੇ ਨੇ ਸਾਰ ਲਈ ਅੱਜ ਤੱਕ?
ਸਰ, ਸਰਕਾਰ ਹੈਗੀ ਪੈਸੇ ਦੀ ਭੁੱਖੀ, ਉਹ ਮੰਗਦੀ ਪੈਸਾ। ਕੋਈ ਪੈਸਾ ਹੁੰਦਾ ਤਾਂ ਮੈਂ ਆਪਣਾ gym ਖੋਲ੍ਹਦਾ, gym ਹੁੰਦਾ ਮੈਂ ਆਪ ਓਨਰ ਬਣਦਾ, ਪਰ ਪੈਸਾ ਤਾਂ ਮੇਰੇ ਕੋਲ ਕੋਈ ਨਹੀਂ ਹੈਗਾ। ਜੇ ਪੈਸਾ ਹੁੰਦਾ ਨਾ ਮੈਂ ਅੱਗੇ ਤੱਕ ਜਾਂਦਾ, ਗੇਮ ਕਰਦਾ। ਫਿਲਹਾਲ ਮੈਂ ਇਹ ਵੇਲੇ ਸਰਕਾਰਾਂ ਤੋਂ ਕੋਈ ਆਸ ਨਹੀਂ ਰੱਖਦਾ।
ਪਰ ਕੀ ਲੱਗਦਾ ਵੀ ਜਿਹੜੀ ਗੇਮ ਆ ਉਹ ਸ਼ਾਇਦ ਗਰੀਬ ਬੰਦੇ ਵਾਸਤੇ ਨਹੀਂ ਬਣੀ? ਕੀ ਲੱਗਦਾ ਤੁਹਾਡੀ ਗੱਲ ਸਾਡੀ ਸੱਚਾਈ ਆ?
ਹਾਂਜੀ ਸਰ, ਉਹ ਗਰੀਬ ਵਾਸਤੇ ਨਹੀਂ ਬਣੀ, ਉਹਨਾਂ ਵਾਸਤੇ ਬਣੀ ਹੈ ਜਿਹਨਾਂ ਕੋਲ ਬਹੁਤ ਜ਼ਿਆਦਾ ਪੈਸਾ ਵਾ। ਕੋਈ ਇਹ ਗੇਮ ਹੈਗੀ ਪੈਸੇ ਦੀ ਸਿਰਫ।
ਤੂੰ ਕਿਸ ਤਰ੍ਹਾਂ ਦੇਖਦੇ ਹੋ, ਇੰਨੀ ਤੁਸੀਂ ਮਿਹਨਤ ਕੀਤੀ ਆ, ਇੰਨੇ medal, ਇੰਨੀਆਂ ਟਰੋਫੀ ਦਿੱਤੀਆਂ ਨੇ, ਅਸੀਂ ਦੇਖਿਆ ਤੁਸੀਂ ਇੰਨੀ ਸੋਹਣੀ ਬੋਡੀ ਬਣਾਈ ਆ, ਚੰਗੇ ਤੁਸੀਂ ਵਧੀਆ ਭਲਵਾਨ ਲੱਗਦੇ ਹੋ ਜਾਂ ਕਿਉਂ, ਫਿਰ ਵੀ ਕੀ ਲੱਗਦਾ ਨਹੀਂ ਵੀ ਆਪਣੀ ਜ਼ਿੰਦਗੀ ਜਿਹੜਾ ਵੀਹ ਸਾਲ ਸਮਾਂ ਵਾ, ਕੀ ਲੱਗਦਾ ਉਹ ਬਰਬਾਦ ਹੋ ਗਿਆ?
ਹਾਂਜੀ ਸਰ, ਬਰਬਾਦ ਹੋਣ ਵਾਲਾ ਕ- ਕੰਮ ਹੈ। ਵੀਹ ਸਾਲ ਥੋੜ੍ਹੇ ਨਹੀਂ ਹੁੰਦੇ, ਠੀਕ ਹੈ। ਵੀਹ ਸਾਲ, ਵੀਹ ਬਾਈ ਸਾਲ ਮੈਂ ਲਾਏ ਆ, ਬਰਬਾਦ ਹੋਣ ਵਾਲਾ ਕੰਮ ਹੈ। ਕੋਈ ਪਰ ਮੈਨੂੰ ਕੋਈ ਮੁਕਾਮ ਹਾਸਲ ਨਹੀਂ ਹੋਇਆ।
ਤੇ ਮੈਨੂੰ ਦੱਸੋ ਵੀ ਜਿਹੜੇ ਲੋਕ ਖਾਸ ਕਰਕੇ ਅਸੀਂ ਜਿਹੜੇ ਤੁਹਾਨੂੰ ਦਰਸ਼ਕ ਦੇਖ ਰਹੇ ਦੇਸਾਂ ਵਿਦੇਸ਼ਾਂ 'ਚ, ਤੇ ਹਮੇਸ਼ਾ ਜਿਹੜੇ ਨੌਜਵਾਨ ਨੇ ਆਪਣਾ ਸਰੀਰ ਬਣਾਉਣ ਵਾਸਤੇ ਹਮੇਸ਼ਾ ਬਾਡੀ ਬਿਲਡ ਬਣਾਉਂਦੇ ਨੇ, ਲੋਹੇ ਨਾਲ ਲੋਹਾ ਆਉਂਦੇ ਨੇ, ਜਿਹਨਾਂ ਨੂੰ ਸ਼ੌਂਕ ਹੈ ਸਰੀਰ ਬਣਾਉਣ ਦਾ, ਤੇ ਜਿਹੇ ਨੌਜਵਾਨਾਂ ਨੂੰ ਕੀ ਸੁਨੇਹਾ ਕੀ ਦੇਣਾ ਚਾਹੋਗੇ, ਆਪਣੇ ਵੱਲੋਂ ਕੀ ਅਪੀਲ ਕਰਨਾ ਚਾਹੋਗੇ?
ਸਰ, ਮੈਂ ਉਹਨਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦਾ ਵੀ ਪੈਸਾ ਕਮਾਓ, body building ਜਾਂ ਐਕਸਰਸਾਈਜ਼ ਵਿੱਚ ਕੁਛ ਨਹੀਂ ਰੱਖਿਆ, ਕਿਉਂਕਿ ਸਰਕਾਰ ਕੁਛ ਨਹੀਂ ਦਿੰਦੀ। ਸਰੀਰ ਬਣਾ ਕੇ ਕੋ- ਕੋ- ਕੁਛ ਨਾ ਕੋਈ ਨਾ ਕੋਈ ਕੰਮ ਕਰੋਗੇ ਬਾਅਦ 'ਚ ਤੁਸੀਂ, ਹੋਰ ਕੁਛ ਨਹੀਂ ਕਰੋਗੇ। ਜੇ ਤੇ ਜੋਬ ਮਿਲ ਜਾਏ ਠੀਕ ਹੈ, ਜੇ ਨਾ ਮਿਲੇ ਤੇ ਦੁਖੀ ਜ਼ਿੰਦਗੀ ਹੈ।
ਪਰ ਕਿਸ ਤਰ੍ਹਾਂ ਦੇਖਦੇ ਹੋ ਰਮੇਸ਼ ਜੀ, ਅਸੀਂ ਦੇਖਿਆ ਵੀ ਹਰਿਆਣਾ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਨਾਲੋਂ ਅ, ਬਹੁਤ ਵਧੀਆ ਭ- ਭਲਵਾਨਾਂ ਨੂੰ ਜਾਂ ਜਿਹੜੇ body building ਜਾਂ ਜਿਹੜੇ ਸਪੋਰਟਸ ਕੋਟੇ 'ਚ ਨੇ ਉਹਨਾਂ ਨੂੰ ਬੜਾ ਮਾਨ ਸਨਮਾਨ ਦਿੰਦੀ ਆ। ਕੀ ਲੱਗਦਾ ਜੇ ਤੁਸੀਂ ਹਰਿਆਣੇ ਵਿੱਚ ਹੁੰਦੇ ਤੇ ਸ਼ਾਇਦ ਤੁਹਾਨੂੰ ਵਧੀਆ ਮਾਨ ਸਨਮਾਨ ਮਿਲਦਾ ਪੰਜਾਬ ਨਾਲੋਂ?
ਸ਼ਾਇਦ ਮੈਨੂੰ ਸਰ ਮੈਨੂੰ ਪੰਜਾਬ ਤੋਂ ਆਸ ਨਹੀਂ ਹੈਗੀ ਤੇ ਹਰਿਆਣੇ ਦੀ ਤੇ ਗੱਲ ਹੀ ਕੀਤੀ ਹੈ, ਠੀਕ ਨਹੀਂ ਇੱਧਰ। ਹਾਂ, ਜੇ ਹਰਿਆਣੇ ਵਾਲੇ ਕਰ ਸਕਦੇ ਮੇਰੇ ਵਾਸਤੇ ਕੁਛ ਕਰ ਦੇਣ ਤੇ ਮੈਂ ਉਹਨਾਂ ਦਾ ਬੜਾ ਸਤਿਕਾਰਯੋਗ ਹੋਵਾਂਗਾ, ਸਤਿਕਾਰਯੋਗ ਹੋਵਾਂਗਾ।
ਤੇ ਮੈਨੂੰ ਦੱਸੋ ਵੀ ਹੁਣ ਤੁਹਾਡੇ ਕੋਲ ਅਗਾਂਹ ਨੌਜਵਾਨ ਆਉਂਦੇ ਨੇ ਜਾਂ ਜਿਹੜੇ ਤੁਸੀਂ ਆਪਣੇ ਪਰਿਵਾਰ ਵਿੱਚ ਅਗਾਂਹ ਕਿਸੇ ਬੱਚਿਆਂ ਨੂੰ ਇਸ ਲਾਈਨ ਵਿੱਚ ਪਾਓਗੇ, ਆਪਣੇ ਜਿਹੜਾ body building ਜਾਂ ਜਿਹੜਾ ਭਲਵਾਨੀ ਵਿੱਚ ਪਾਓਗੇ ਅਗਾਂਹ ਕਿਸੇ ਪਰਿਵਾਰ ਦੇ ਬੱਚੇ ਨੂੰ?
ਨਹੀਂ ਸਰ, ਮੈਂ ਨਹੀਂ ਪਾ ਸਕਦਾ, ਕਿਉਂ ਕਿ ਮੇਰਾ ਤਾਂ ਵੈਸੇ ਹੀ ਮਨ ਟੁੱਟ ਚੁੱਕਿਆ ਵਾ। ਫਾਇਦਾ ਕੀ ਬਣਦਾ ਜ਼ਿਆਦਾਤਰ ਜੇ ਸਰਕਾਰ ਨੇ ਕੋਈ ਸੁਣਵਾਈ ਨਹੀਂ ਕਰਨੀ ਤੇ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜਾ ਨੌਜਵਾਨ ਆ, ਇਸ ਦਾ ਨਾਮ ਰਮੇਸ਼ ਕੁਮਾਰ ਆ ਅਤੇ ਆਪਣੀ ਜ਼ਿੰਦਗੀ ਦੇ ਕੀਮਤੀ ਵੀਹ ਸਾਲ ਜਿਹੜੇ ਇਸਨੇ ਨੇ body building ਵਿੱਚ ਲਗਾ ਦਿੱਤੇ ਨੇ, ਸਰੀਰ ਬਣਾਉਣ ਵਿੱਚ। ਚੰਗਾ ਨਾਂ ਕਮਾਇਆ ਰਮੇਸ਼ ਕੁਮਾਰ ਨੇ ਆਪਣੇ amritsar ਸਾਹਿਬ ਦਾ ਤੇ punjab ਦਾ। ਪਰ ਰਮੇਸ਼ ਕੁਮਾਰ ਅੱਜ ਵੀ ਕਿਤੇ ਟੁੱਟਿਆ ਲੱਗਦਾ ਵਾ, ਅੱਜ ਵੀ ਕਿਤੇ ਨਿਰਾਸ਼ਾ ਰਮੇਸ਼ ਰਮੇਸ਼ ਕੁਮਾਰ ਨੂੰ ਸਰਕਾਰਾਂ ਤੋਂ ਨਾਰਾਜ਼ਗੀ ਲੱਗਦੀ ਹੈ, ਕਿਉਂਕਿ ਰਮੇਸ਼ ਕੁਮਾਰ ਦਾ ਕਹਿਣਾ ਵੀ ਅੱਜ ਤੱਕ ਕਿਸੇ ਨੇ ਉਹਨਾਂ ਦੀ ਸਾਰ ਨਹੀਂ ਲਈ, ਇੰਨਾ ਨਾਂ ਕਮਾਇਆ, ਇੰਨੇ medal ਜਿੱਤੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਢੇਰ ਭਰ ਕੇ ਬੋਰੀ ਦਾ ਜਿਹੜਾ ਕਿ ਮੈਡਲਾਂ ਦਾ ਤੇ ਟਰੋਫੀਆਂ ਦਾ ਵਾ, ਪਰ ਲੱਗਦਾ ਰਮੇਸ਼ ਕੁਮਾਰ ਨੂੰ ਵੀ ਜ਼ਿੰਦਗੀ ਦੇ ਵੀਹ ਸਾਲ ਜਿਹੜੇ ਬੇਕਾਰ ਹੋ ਗਏ ਨੇ। ਅੱਜ ਵੀ ਉਹ ਮਿਹਨਤ ਕਰ ਰਿਹਾ, ਅੱਜ ਵੀ ਉਹ ਮਿਹਨਤ ਕਰ ਕੇ ਆਪਣੇ ਪਰਿਵਾਰ ਦਾ ਪਰਿਵਾਰ ਦਾ ਪੇਟ ਪਾਲ ਲਿਆ ਰੋਜੀ ਰੋਟੀ ਵਾਸਤੇ। ਸਰਕਾਰਾਂ ਨੇ ਨਾ ਤੇ ਉਹਨਾਂ ਦੀ ਸਾਰ ਲਈ, ਨਾ ਤੇ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਹੈ। ਤੇ ਰਮੇਸ਼ ਕੁਮਾਰ ਜੀ, ਖੁਰਾਕ ਕਿੰਨੀ ਹੁੰਦੀ ਸੀ ਜਦੋਂ ਆਮ ਪਰਿਵਾਰ ਤੁਸੀਂ ਦੇਖਿਆ, ਵੈਸੇ ਦੇਖਿਆ ਵੀ ਤੁਸੀਂ ਸਧਾਰਨ ਪਰਿਵਾਰ ਜਨਮ ਲਿਆ ਵਾ, ਕਿੰਨੀ ਕੁ ਅ, ਪਰਿਵਾਰ ਦੀ ਮਿਹਨਤ ਕਸ਼ ਲੋ ਸੀ, ਘਰੇ ਪਰਿਵਾਰ ਦਾ ਰੋਟੀ ਪਾਣੀ ਵੀ ਚਲਾਉਣਾ ਸੀ, ਤੁਹਾਡੀ ਖੁਰਾਕ ਵੀ ਭੁਲਾਣੀ ਦੀ ਸੀ, ਕਿੰਨੀ ਕੁ ਖੁਰਾਕ ਹੁੰਦੀ ਸੀ ਇੱਕ ਦਿਨ ਦੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਸਰ, ਅੱਜ ਤੋਂ ਪੰਦਰਾਂ ਸਾਲ, ਬਾਰਾਂ ਸਾਲ ਪਹਿਲੇ ਜ਼ਿਆਦਾਤਰ ਛੇ ਸੱਤ ਸੌ ਨਾਲ ਗੁਜ਼ਾਰਾ ਹੋ ਜਾਂਦਾ ਸੀ। ਅੱਜ ਤੱਕ ਤੇ ਅੱਜ ਤੱਕ ਤੇ ਪੰਦਰਾਂ ਸੌ ਵੀ ਘੱਟ ਹੋਵੇ, ਪੰਦਰਾਂ ਸੌ ਰੁਪਇਆ ਵੀ ਹੋਵੇ ਤਾਂ ਘੱਟ ਹੈ ਜ਼ਿਆਦਾਤਰ। ਕਿਉਂਕਿ ਉਹ ਵੇਲੇ ਡਾਈਟ ਛੇ ਸੱਤ ਸੌ ਰੁਪਏ ਦੀ ਚੱਲ ਜਾਂਦੀ ਵਧੀਆ।
ਤੇ ਮੈਨੂੰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਖੁਰਾਕ 'ਚ ਖਾਂਦੇ ਕੀ ਕੀ ਸੀ, ਡਾਈਟ ਕੀ ਕੀ ਸੀ, ਰੋਜ਼ ਦਾ ਇੱਕ ਦੇ ਇੱਕ ਟਾਈਮ ਦਾ ਕੀ ਰੂਟੀਨ ਸੀ ਖਾਣ ਪੀਣ ਦਾ ਤੁਹਾਡਾ?
ਮੇਰੀ ਪੈਂਤੀ ਤੋਂ ਚਾਲੀ ਆਂਡੇ ਹੁੰਦੇ ਸੀ, ਕਿਲੋ ਚਿਕਨ ਹੁੰਦਾ ਸੀ, ਸੈਲਡ ਵਗੈਰਾ, ਦਲੀਆ ਵਗੈਰਾ, ਜੂਸ ਵਗੈਰਾ, ਇਹ ਚੀਜ਼ਾਂ ਹੁੰਦੀਆਂ ਸੀ।
ਤੇ ਮੈਨੂੰ ਦੱਸੋ ਵੀ ਹੁਣ ਦਰਸ਼ਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ, ਸਰਕਾਰ ਜਿਹੜੀ ਤੁਹਾਨੂੰ ਦੇਖ ਰਹੀ ਹੈ ਅ, ਉਹਨਾਂ ਨੂੰ ਕੀ ਅਪੀਲ ਚੱਲਣਾ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ?
ਸਰ, ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ ਕਿਤੇ ਨਾ ਕਿਤੇ ਮਹਿਕਮੇ ਜੋਬ ਮਿਲੇ ਅਤੇ ਮੇਰਾ ਘਰ ਖੁਸ਼ਹਾਲ ਹੋਵੇ ਬਸ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਇੰਨੇ ਮਾਨ ਸਨਮਾਨ ਲੈ ਕੇ ਆਉਂਦੇ ਸੀ, medal ਟਰੋਫੀ ਲੈ ਕੇ ਆਉਂਦੇ ਸੀ, ਤੁਹਾਡੇ ਹਲਕੇ ਦਾ ਕੋਈ ਐਮ ਐਲ ਏ ਜਾਂ ਕੋਈ ਮੰਤਰੀ ਜਾਂ ਕੋਈ ਕੌਂਸਲਰ ਤੁਹਾਨੂੰ ਆ ਕੇ ਕਦੀ ਕਿਸੇ ਨੇ ਸਨਮਾਨਿਤ ਨਹੀਂ ਕੀਤਾ ਵੀ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ ਰਮੇਸ਼ ਕੁਮਾਰ ਨੇ ਭਲਵਾਨੀ ਵਿੱਚ?
ਨਹੀਂ ਸਰ, ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਕਿਸੇ ਨੇ ਵੀ ਨਹੀਂ ਕੀਤਾ ਸਰ ਅੱਜ ਕੱਲ੍ਹ।
ਕਦੀ ਕੋਈ ਸਾਰ ਲੈਣ ਵਾਸਤੇ ਵੀ ਨਹੀਂ ਆਇਆ ਕਦੀ ਵੀ ਸਾਡੇ ਇਲਾਕੇ 'ਚ ਕੋਈ ਇਸ ਤਰ੍ਹਾਂ ਦਾ ਇੰਨਾ ਵਧੀਆ ਭਲਵਾਨ ਰਹਿੰਦਾ ਵਾ ਜਾਂ ਇੰਨਾ ਵਧੀਆ ਜਿਹੜਾ ਵੇਟ ਲਿਫਟਿੰਗ ਵਾਲਾ ਬੰਦਾ ਰਹਿੰਦਾ, body builder, ਕਦੀ ਕਿਸੇ ਨੇ ਸਾਰ ਨਹੀਂ ਲਈ ਆ ਕੇ?
ਨਹੀਂ ਸਰ, ਅੱਜ ਤੱਕ ਕਿਸੇ ਨੇ ਨਹੀਂ ਆਇਆ, ਕੋਈ ਨਹੀਂ ਆਇਆ ਅੱਜ ਤੱਕ। ਸਿਰਫ ਮੇਰੇ ਬ੍ਰਦਰ ਹੀ ਮੇਰੇ ਨਾਲ ਰਹੇ ਆ ਇੱਧਰ, ਹੋਰ ਕੋਈ ਨਹੀਂ ਮੇਰੇ ਨਾਲ ਆਇਆ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਰਮੇਸ਼ ਕੁਮਾਰ ਸਰਕਾਰਾਂ ਨਾਲ ਨਾਰਾਜ਼ਗੀ ਹੈ ਸ- ਰਮੇਸ਼ ਕੁਮਾਰ ਦੀ ਅਤੇ ਉਸਦਾ ਕਹਿਣਾ ਵੀ ਜੇਕਰ ਅਸੀਂ ਹਰਿਆਣਾ ਸਰਕਾਰ ਵਿੱਚ ਹੁੰਦੇ ਤਾਂ ਸ਼ਾਇਦ ਸਾਡੀ ਹਰਿਆਣਾ ਸਰਕਾਰ ਸਾਡੀ ਸੁਣਦੀ, ਕਿਉਂਕਿ ਇੱਕ ਹਮੇਸ਼ਾ ਕਹਿੰਦਾ ਵੀ ਹਰਿਆਣਾ ਸਰਕਾਰ ਜਿਹੜੀ ਆ ਸਪੋਰਟਸ ਕੋਟੇ ਦੀ ਬਹੁਤ ਸੁਣਦੀ ਆ ਤੇ ਹਮੇਸ਼ਾ ਲੱਖਾਂ ਕਰੋੜਾਂ ਰੁਪਏ ਦੇ ਕੇ ਜਿਹੜਾ ਮਾਨ ਸਨਮਾਨ ਕਰਦੀ ਆ। ਮੈਨੂੰ ਇਸ ਤੋਂ ਵੀ ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਆਮ ਆਦਮੀ ਪਾਰਟੀ ਜਿਹੜੇ bhagwant mann ਜਿਹੜੇ ਮੁੱਖ ਮੰਤਰੀ punjab ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਵੀ ਜਿਹੜੇ ਸਪੋਰਟਸ ਕੋਟੇ ਨੂੰ ਹਮੇਸ਼ਾ ਪਹਿਲ ਦਿੱਤੀ ਜਾਂਦੀ ਆ, ਅਸੀਂ ਦੇਖਦੇ ਵੀ ਉਹ ਗਰੀਬ ਬੰਦੇ ਦੀ ਬਾਂਹ ਫੜਦੇ ਨੇ ਹਮੇਸ਼ਾ ਹੀ। bhagwant mann ਸਾਹਿਬ ਨੂੰ ਕੀ ਅਪੀਲ ਕਰਨਾ ਚਾਹੋਗੇ, ਮੁੱਖ ਮੰਤਰੀ punjab ਨੂੰ?
ਸਰ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਵੀ ਜੇ ਤੁਹਾਡੇ 'ਚ ਹੈ ਕੋਈ ਸਿਸਟਮ ਤੇ ਮੈਨੂੰ ਰੱਖਿਆ ਜਾਵੇ ਸਰਕਾਰੀ ਜੋਬ 'ਤੇ, ਠੀਕ ਨਹੀਂ। ਮੈਂ ਵੀ ਸੁਣਿਆ ਜ਼ਿਆਦਾਤਰ, ਪਰ ਅੱਜ ਤੱਕ ਜੇ ਮੈਂ ਕਿਸੇ ਨਾ ਕਿਸੇ ਸਰਕਾਰੀ ਜੋਬ 'ਚ ਲੱਗ ਗਿਆ ਤੇ ਮੈਂ ਵੇਖਾਂਗਾ ਵੀ ਵਾਕਿਆ ਯਾਰ ਇਹ ਸਰਕਾਰ ਸੁਣਦੀ ਹੈ ਕਿਸੇ ਨਾ ਕਿਸੇ ਦੀ।
ਤੇ ਮੈਨੂੰ ਇਸ ਤੋਂ ਵੀ ਅ, ਹੁਣ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ, ਹੁਣ ਰੋਜੀ ਰੋਟੀ ਕਿਸ ਤਰ੍ਹਾਂ ਕਮਾਉਂਦੇ ਹੋ, ਪਰਿਵਾਰ ਦਾ ਬੱਚੇ ਵੀ ਪਾਲਣੇ ਆ, ਕਿਸ ਤਰ੍ਹਾਂ ਦਾ ਗੁਜ਼ਾਰਾ ਚੱਲਦਾ ਫਿਰ ਹੁਣ?
ਸਰ ਰੋਜੀ ਰੋਟੀ ਕੀ ਸਰ, ਮੈਂ ਕਿ gym 'ਚ ਕੋਚ ਹੈਗਾ ਵਾਂ, ਠੀਕ ਹੈ, ਬਾਰਾਂ ਪੰਦਰਾਂ ਹਜ਼ਾਰ ਰੁਪਏ ਤਨਖਾਹ ਲੈਂਦਾ, ਉਹ ਤੋਂ ਪਰਸਨਲ ਟ੍ਰੇਨਿੰਗਾਂ ਦੇ ਚਲੋ ਪੰਦਰਾਂ ਵੀਹ ਹਜ਼ਾਰ ਰੁਪਏ ਬਣ ਜਾਂਦਾ ਵਾ। ਕਿਸੇ ਨਾ ਕਿਤੇ ਘਰਦਿਆਂ ਦਾ ਢਿੱਡ ਭਰਦਾ ਵਾ, ਮੇਰੀ ਡੈਡ ਨੂੰ ਪੂਰੀ ਨਹੀਂ ਹੁੰਦੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਰਮੇਸ਼ ਕੁਮਾਰ, ਜਿਹੜਾ ਕਿ body building ਵਿੱਚ ਜਿਸ ਨੇ ਆਪਣਾ ਨਾਂ ਕਮਾਇਆ, ਆਪਣੇ amritsar ਸਾਹਿਬ ਦਾ ਤੇ ਪੂਰੇ punjab ਦਾ ਨਾਂ ਰੋਸ਼ਨ ਕੀਤਾ, ਪਰ ਅੱਜ ਵੀ ਨਾਰਾਜ਼ਗੀ ਹੈ ਸਰਕਾਰਾਂ ਦੇ ਨਾਲ ਅਤੇ ਉਹਨੇ ਕਿਹਾ ਵੀ ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਮਾਨ ਸਨਮਾਨ ਨਹੀਂ ਦਿੱਤਾ। ਵੀਹ ਸਾਲ ਜ਼ਿੰਦਗੀ ਦਾ ਕੀਮਤੀ ਸਮਾਂ ਹੁੰਦਾ ਜਿਹੜਾ ਕਿ ਉਹਨਾਂ ਨੇ ਆਪਣੇ ਇਸ body building ਵਿੱਚ ਕੱਢ ਦਿੱਤਾ ਅਤੇ ਉਹਦਾ ਕਹਿਣਾ ਵੀ ਵੀਹ ਸਾਲ ਲੱਗਦਾ ਜ਼ਿੰਦਗੀ ਦੇ ਬੇਕਾਰ ਚੱਲ ਗਏ ਨੇ, ਕਿਉਂਕਿ ਅੱਜ ਤੱਕ ਕਿਸੇ ਨੇ ਕੋਈ ਬਾਂਹ ਨਹੀਂ ਫੜੀ, ਕਿਸੇ ਨੇ ਸਾਰ ਨਹੀਂ ਲਈ ਅਤੇ ਨਾ ਹੀ ਕਿਸੇ ਨੇ ਸਰਕਾਰੀ ਨੌਕਰੀ ਦਿੱਤੀ ਆ। ਅਤੇ ਮੁੱਖ ਮੰਤਰੀ punjab ਜਿਹੜੇ ਕਿ ਭਗਵੰਤ ਸਿੰਘ ਮਾਨ ਨੇ, ਉਹਨਾਂ ਨੂੰ ਉਹਨਾਂ ਅਪੀਲ ਕੀਤੀ ਆ ਕਿ ਉਹਨਾਂ ਨੂੰ ਸਰਕਾਰੀ ਨੌਕਰੀ ਜਿਹੜੀ ਦਿੱਤੀ ਜਾਵੇ ਤਾਂ ਜੋ ਕਿ ਜਿਹੜੇ ਪਰਿਵਾਰ ਜਿਹੜੇ ਕਿ ਉਹਨਾਂ ਦੀ ਰੋਜੀ ਰੋਟੀ ਆ ਉਹ ਚੱਲ ਸਕੇ ਅਤੇ ਬਣਦਾ ਮਾਨ ਸਨਮਾਨ ਜਿਹੜਾ ਉਹ ਮਿਲੇ। ਹੁਣ ਦੇਖਣਾ ਕਿ ਮਾਨ ਸਰਕਾਰ ਨਾਲ ਖਬਰਵਾਰ ਕਦੋਂ ਧਿਆਨ ਦਿੰਦੀ ਆ ਅਤੇ ਰਮੇਸ਼ ਕੁਮਾਰ ਨੂੰ ਕਦੋਂ ਤੱਕ ਨੌਕਰੀ ਮਿਲਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, amritsar.